ਕਰਨ ਦੀ ਸਰਦਾਰਨੀ ਦੀ ਗੱਲ ਆ ਸਰਦਾਰਨੀ ਦੇਣ ਦੀ ਗੱਲ ਜਿਹੜੀ ਕੀਤੀ ਸੀ ਉਹਦਾ ਨੇ ਸਰਦਾਰਨੀ ਸਮਾਗਮ ਹੋਣਾਗਾ ਉਹਦੇ ਵਿੱਚ ਸੁਖ ਕਰਨਜੀ ਦਾ ਨਾਮ ਆ ਸਾਡਾ ਤੋਂ ਵਿਛੜ ਗਿਆ ਜਦੋਂ ਜਾਂਚ ਕੀਤੀ ਕੋਈ ਐਫ ਆਈ ਆਰ ਹੋਤੀ ਜਾਂ ਜਦੋਂ ਸਾਹਮਣੇ ਕੋਈ ਆਈਡੈਂਟੀਫਾਈ ਨਾ ਹੋਵੇ ਪਰਸਨ ਨਾ ਪਤਾ ਹੋਵੇ ਜੋ ਗੋਲੀ ਕਿਨੇ ਚਲਾਈ ਹੈ ਕਿਹੜੀ ਚੁਾਈਆ ਤਾਂ ਉਸ ਸਮੇਂ ਜਿਹੜੀ ਆ ਜਾਂਚ ਦੌਰਾਨ ਪਤਾ ਲੱਗਦਾਗਾ ਜਾਂਚ ਤੋਂ ਬਾਅਦ ਜਿਹਦਾ ਵੀ ਨਾਮ ਸਾਹਮਣੇ ਆਊਗਾ ਉਸਦੇ ਖਿਲਾਫ ਹੋ ਕੇ ਕਾਰਵਾਈ ਜੀ ਦੇਖੋ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਹੁੰਦੀ ਆ ਇਹ ਇਨਵੈਸਟੀਗੇਸ਼ਨ ਆਫੀਸਰ ਦਾ ਅਧਾਰ ਖੇਤਰ ਹੁੰਦਾਗਾ ਕਿ ਕਿਹੜੇ ਕਿਹੜੇ ਡਾਕੂਮੈਂਟ ਅਸੀਂ ਪਬਲਿਕ ਡੋਮੇਨ ਚ ਲੈ ਕੇ ਜਾਣਾ ਨੇ ਨਹੀਂ ਤਾਂ ਜਿਹੜੇ ਦੋਸ਼ੀ ਨੇ ਜਿੱਕਰ ਪਬਲਿਕ ਡੋਮੇਨ ਚ ਡਾਕੂਮੈਂਟ ਚਲੇ ਜਾਣਗੇ ਤਾਂ ਦੋਸ਼ੀ ਜਿਹੜੇ ਨੇਗੇ ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇਗੇ ਉਹ ਇਨਵੈਸਟੀਗੇਸ਼ਨ ਜਾਂਚ ਜਿਹੜੀ ਆ ਉਹ ਹੋ ਰਹੀ ਆ ਜਦੋਂ ਜਾਂਚ ਪੂਰੀ ਮੁਕੰਮਲ ਹੋ ਗਈ ਤਾਂ ਉਸ ਸਮੇਂ ਤੁਹਾਡੇ ਸਾਹਮਣੇ ਚਾਰਸ਼ੀਦਗੀ ਆ ਉਹ ਪੇਸ਼ ਅਦਾਲਤ ਚ ਹੋਊਗਾ ਅੱਜ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਅੱਜ ਤੋਂ ਸਟਾਰਟ ਹੋਇਆਗਾ ਬਜਟ ਸੈਸ਼ਨ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਲਗਾਤਾਰ ਪੰਜਾਬ ਦੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇਸ ਪਵਿੱਤਰ ਸਦਨ ਦੇ ਅੰਦਰ ਪੰਜਾਬ ਦੇ ਪੱਖ ਦੇ ਮਾਮਲਿਆਂ ਤੇ ਗੱਲ ਕਰਨ ਦੇ ਲਈ ਪੰਜਾਬ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਪੰਜਾਬ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਉਹਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਔਰ ਅਗਲੇ ਵਿੱਤੀ ਬਰੇ ਦੇ ਦੌਰਾਨ ਅਗਲੇ ਵਿੱਤੀ ਬਰੇ ਦੇ ਦੌਰਾਨ ਪੰਜਾਬ ਲਈ ਕੀ ਕੀ ਕੁਝ ਹੋਣ ਵਾਲਾਗਾ ਉਹਦੀ ਰਿਫਲੈਕਸ਼ਨ ਜਿਹੜੀ ਆ ਉਹਦੀ ਝਲਕਾ ਜਿਹੜੀ ਉਹ ਵੀ ਇਸ ਸੈਸ਼ਨ ਚ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲੂ ਪਰ ਲੇਕਿਨ ਅੱਜ ਜਦੋਂ ਮਾਨਯੋਗ ਗਵਰਨਰ ਸਾਹਿਬ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਭੋੱਚੀ ਸਰਕਾਰ ਨੇ ਪਿਛਲੇ ਸਾਲ ਦੌਰਾਨ ਕੀਤੇ ਕੀ ਕੀ ਪੰਜਾਬ 'ਚ ਕੰਮ ਹੋਏ ਉਹਨਾਂ ਦਾ ਲੇਖਾ ਜੋਖਾ ਪੰਜਾਬ ਦੇ ਇਸ ਪਵਿੱਤਰ ਵਿਧਾਨ ਸਭਾ ਦੇ ਸਦਨ ਦੇ ਅੰਦਰ ਰੱਖਿਆ ਮਾਨਯੋਗ ਗਵਰਨਰ ਸਾਹਿਬ ਨੇ ਕਿਐਸੀ ਪੰਜਾਬ ਦੇ ਅੰਦਰ ਪੰਜਾਬ ਦੀ ਸਪੋਰਟਸ ਦਿੱਤੀ ਲਈ ਲੈ ਕੇ ਪੰਜਾਬ ਦੇ ਖਿਡਾਰੀਆਂ ਨੂੰ ਕਿਸ ਤਰ੍ਹਾਂ ਪੰਜਾਬ 'ਚ ਨੌਕਰੀਆਂ ਦਿੱਤੀਆਂ ਗਈਆਂ ਕਿਸ ਤਰ੍ਹਾਂ ਖੇਡਾਂ ਨੂੰ ਉਤਸ਼ਾਹਿਤ ਕੀਤਾ ਗਿਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜੀਵੇ ਜੀਵੀ ਕੇ ਵਰਗੇ ਜਿਹੜੇ ਪਾਵਰ ਪਲਾਂਟ ਨੇਗੇ ਪਹਿਲੀ ਵਾਰ ਇਤਿਹਾਸਕ ਤੌਰ ਤੇ ਉਹ ਅਸੀਂ ਖਰੀਦੇ ਇਹ ਵੱਡੀ ਪ੍ਰਾਪਤੀ ਆ ਪੰਜਾਬ ਦੀ ਕਿ ਇੱਕ ਪ੍ਰਾਈਵੇਟ ਪ੍ਰਾਈਵੇਟ ਪਾਰਟੀਆਂ ਤੋਂ ਪ੍ਰਾਈਵੇਟ ਕਾਰਪੋਰੇਟ ਘਰਾਣੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇੱਕ ਪ੍ਰਾਈਵੇਟ ਪਲਾਂਟ ਖਰੀਦ ਕੇ ਪੰਜਾਬ ਦੇ ਖਾਤੇ 'ਚ ਪਾਇਆ ਅੱਜ ਇਹ ਗੱਲਾਂ ਪੰਜਾਬ ਦੀ ਵਿਧਾਨ ਸਭਾ 'ਚ ਮਾਨਜੋ ਕੁਵਰਨ ਸਾਹਿਬ ਨੇ ਰੱਖੀਆਂ ਇਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ ਕਿਸ ਤਰ੍ਹਾਂ ਚੱਲ ਰਹੀ ਆ ਕਿਸ ਤਰ੍ਹਾਂ ਪੰਜਾਬ 'ਚ ਸਕੂਲ ਆਫ ਫੈਮਿਨਸ ਬਣ ਰਹੇ ਨੇ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਦੇ ਰਾਹੀਂ ਲਗਭਗ 1 ਕਰੋੜ ਤੋਂ ਉੱਪਰ ਪੰਜਾਬ ਦੇ ਲੋਕਾਂ ਦਾ ਮੁਫਤ ਇਲਾਜ ਹੋਇਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਭਗ ਜਿਹੜਾ 40 50 50 ਸਾਲਾਂ ਤੋਂ ਪਾਣੀ ਤੇ ਤੇ ਪਹੁੰਚਿਆ ਨਹੀਂ ਸੀ ਕਦੇ ਆਖਰੀ ਜਿੱਥੇ ਤੱਕ ਪਹੁੰਚਦਾ ਸੀ ਪਾਣੀ ਨੇ ਆਖਰੀ ਲਾਈਨ ਤੱਕ ਉਹ ਨਹੀਂ ਪਹੁੰਚਿਆ ਸੀ ਕਿਸ ਤਰ੍ਹਾਂ ਉਹ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ 'ਚ ਉਹ ਪਾਣੀ ਪਹੁੰਚਾਉਣ ਦਾ ਕੰਮ ਕੀਤਾ ਗਿਆ ਇਹ ਸਾਰਾ ਲੇਖਾ ਜੋਖਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਜਬਾਂਜੋ ਗਵਰਨਰ ਸਾਹਿਬ ਨੇ ਰੱਖਿਆ ਪਰ ਲੇਕਿਨ ਅਫਸੋਸ ਜਿਸ ਕਾਂਗਰਸ ਪਾਰਟੀ ਨੇ ਪਿਛਲੇ 5 ਸਾਲ ਪੰਜਾਬ ਤੇ ਰਾਜ ਕੀਤਾ 5 ਸਾਲਾਂ ਦੇ ਦੌਰਾਨ ਇੱਕ ਵੀ ਪ੍ਰਾਪਤੀ ਕਾਂਗਰਸ ਪਾਰਟੀ ਨਹੀਂ ਕਰ ਸਕੀ ਪੰਜਾਬ ਦੇ ਅੰਦਰ ਅੱਜ ਉਹਨਾਂ ਨੇ ਮੈਂ ਸੁਵਿੰਦਾ ਗਵਰਨਰ ਦੇ ਭਾਸ਼ਣ ਦਾ ਭਾਸ਼ਣ ਨੂੰ ਰੋਕ ਕੇ ਵਰਨਰ ਸਾਹਿਬ ਦੇ ਭਾਸ਼ਣ ਨੂੰ ਪੰਜਾਬ ਸਰਕਾਰ ਦੇ ਭਾਸ਼ਣ ਨੂੰ ਰੋਕ ਕੇ ਉਹਦੇ ਚ ਖਲਲ ਪਾ ਕੇ ਅੱਜ ਸਦਨ ਦੀ ਤੋਹਫਤ ਕੀਤੀ ਆ ਕਿਸੇ ਸਮੇਂ ਇਹੀ ਕਾਂਗਰਸ ਪਾਰਟੀ ਇਸੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਰਾਤਾਂ ਨੂੰ ਜਾਗ ਕੇ ਧਰਨੇ ਲਾ ਕੇ ਕੋਟਸ ਕਰਦੀ ਹੁੰਦੀ ਸੀ ਕੀ ਕਹਿੰਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਲੰਬਾ ਹੋਣਾ ਚਾਹੀਦਾ ਵਿਧਾਨ ਸਭਾ ਦੇ ਅੰਦਰ ਭਖਦੇ ਮਾਮਲੇ ਤੇ ਗੱਲ ਹੋਣੀ ਚਾਹੀਦੀ ਆ ਕਿ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੁੰਦੀ ਸੀ ਅੱਜ ਅਸੀਂ ਇਸੇ ਵਿਧਾਨ ਸਭਾ ਨੂੰ ਤੁਹਾਡੇ ਕੈਮਰਿਆਂ ਦੇ ਲਈ ਲਾਈਵ ਕੀਤਾ ਪੰਜਾਬ ਦੇ ਲੋਕਾਂ ਨੂੰ ਦੱਸਣ ਦੇ ਲਈ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਪੰਜਾਬ 'ਚ ਕੀ ਕਰਦੀਆਂ ਨੇ ਗਿਆ ਸੋ ਸਾਰਾ ਕੁਝ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਦੋਂ ਲਾਈਵ ਚੱਲ ਰਿਹਾ ਸੀ ਤਾਂ ਉਹ ਸਸਤੀ ਸੌਰਤ ਹਾਸਲ ਕਰਨ ਦੇ ਲਈ ਸਿਰਫ ਮੈਸਜੰਡਰ ਵੀਡੀਓ ਸਿਰਫ ਲੋਕਾਂ ਜਾਣ ਦੇ ਲਈ ਇਹ ਸਾਡੀਆਂ ਫੋਟੋ ਆ ਜਾਣ ਅੱਜ ਉਹਨਾਂ ਨੇ ਮੈਸਜੰਡਰ ਬਾਈਕਾਟ ਕੀਤਾ ਗਿਆ ਚਾਹੀਦਾ ਇਹ ਸੀਗਾ ਜਿਹੜਾ ਗਵਰਨਰ ਸਾਹਿਬ ਦਾ ਪਾਸ਼ਾਣਾ ਆ ਗਵਰਨਰ ਸਾਹਿਬ ਦਾ ਪਾਸ਼ਾਣਾ ਇਸ ਗਵਰਨਰ ਸਾਹਿਬ ਦੇ ਪਾਸ਼ਾਣ ਦੇ ਕੱਲੇ-ਕੱਲੇ ਪੇਜ ਦੇ ਅੰਦਰ ਇੱਕ ਇੱਕ ਪੇਜ ਦੇ ਅੰਦਰ ਪੰਜਾਬ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਨੇ ਲਿਖੀਆਂ ਨੇਗੀਆਂ ਅੱਜ ਉਹ ਭਾਸ਼ਣ ਸੁਣਦੇ ਅੱਜ ਉਹ ਬੈਠ ਕੇ ਸੁਣਦੇ ਜਦੋਂ 4 ਤਰੀਕ ਨੂੰ ਡਿਬੇਟ ਦਾ ਸਮਾਂ ਆਗਾ ਤੇ ਸਾਨੂੰ ਜਵਾਬ ਦਿੰਦੇ ਸਾਰਥਕ ਬਹਿਸ ਕਰਦੇ ਅਸੀਂ ਉਹਨਾਂ ਦੀ ਬਹਿਸ ਸੁਣ ਕੇ ਮਾਨਜੋਗ ਵਰਨਨ ਸਾਹਿਬ ਦੇ ਭਾਸ਼ਣ ਦੀ ਜਦੋਂ ਬਹਿਸ ਸੁਣੀ ਆ ਉਸ ਤੋਂ ਬਾਅਦ ਮਾਨਜੋਗ ਸੀਐਮ ਸਾਹਿਬ ਨੇ ਸਾਡੇ ਜਿਹੜੇ ਵੀ ਕੈਬਨਿਟ ਦੇ ਸਾਥੀ ਨੇ ਉਹਨਾਂ ਨੇ ਜਵਾਬ ਦੇਣਾਗਾ ਅਸੀਂ ਇਹ ਸਾਰਿਆਂ ਦੇ ਉੱਤੇ ਦੱਸਦੇ ਜੇ ਸਾਡੀਆਂ ਕਮੀਆਂ ਗਣਾਉਂਦੇ ਤਾਂ ਬਿਲਕੁਲ ਅਸੀਂ ਉਹਨਾਂ ਦੇ ਜੇ ਉਹ ਸਾਰਥਕ ਸਾਨੂੰ ਸੁਝਾ ਦੇਂਦੇ ਤਾਂ ਅਸੀਂ ਬਿਲਕੁਲ ਹੱਲ ਕਰਦੇ ਪਰ ਲੇਕਿਨ ਮੈਂ ਸਮਝਦਾ ਅੱਜ ਕਾਂਗਰਸ ਪਾਰਟੀ ਨੇ ਇਸ ਤਰ੍ਹਾਂ ਕੀਤਾ ਜਿਵੇਂ ਉਹਨਾਂ ਨੂੰ ਲੋਕਤੰਤਰ ਚ ਚੱਕੀ ਹੁੰਦੀ ਹੈ ਅੱਜ ਪਵਿੱਤਰ ਲੋਕਤੰਤਰ ਦੇ ਮੰਦਿਰ ਦੇ ਅੰਦਰ ਲੋਕਤੰਤਰ ਦੀ ਤੋਹਫਾਨ ਕੀਤੀ ਆ ਗਵਰਨਰ ਸਾਹਿਬ ਦੇ ਭਾਸ਼ਣ ਦੀ ਤੋਹਫਾਨ ਕੀਤੀ ਆ ਕਾਂਗਰਸ ਪਾਰਟੀ ਨੇ ਗੱਲ ਕੀ ਕਰ ਰਹੀ ਸੀ ਬਹਾਨਾ ਕੀ ਬਣਾ ਰਹੀ ਸੀ ਕਿ ਕਾਂਗਰਸ ਪਾਰਟੀ ਬਹਾਨਾ ਕੀ ਬਣਾ ਰਹੀ ਸੀ ਕਿ ਸ਼ੁਕਰਨ ਜੀ ਜਿਹੜਾ ਕਿਸਾਨ ਜਿਸ ਕਿਸਾਨ ਦੀ ਹੱਤਿਆ ਜਿਸ ਕਿਸਾਨ ਦੀ ਮੌਤ ਖਨੌਰੀ ਦੇ ਬਾਰਡਰ ਦੇ ਉੱਤੇ ਕਿਸਾਨੀ ਸੰਘਰਸ਼ ਦੇ ਦੌਰਾਨ ਹੋਈਆ ਇਹਨੇ ਸਭ ਤੋਂ ਪਹਿਲਾਂ ਉਹਨੂੰ ਸਰਦਾਰਾਂ ਲਈ ਦਿੱਤੀ ਜਾਵੇ ਇਹ ਡਿਮਾਂਡ ਕੀਤੀ ਜਾ ਰਹੀ ਸੀ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਖੰਡਲ ਪਾਇਆ ਬੜਾ ਅਫਸੋਸ ਆ ਜਦੋਂ ਦਾ ਪਵਿੱਤਰ ਵਿਧਾਨ ਸਭਾ ਦਾ ਸੱਦਰ ਬਣਿਆ ਬਹੁਤ ਸਾਰੇ ਸੀਨੀਅਰ ਜਰਨਲਿਸਟ ਖੜੇ ਨੇਗੇ ਜਿਨ੍ਹਾਂ ਨੂੰ ਪਤਾ ਹੈਗਾ ਕਿ ਜਦੋਂ ਵੀ ਸਾਲ ਦਾ ਪਹਿਲਾ ਵਿਧਾਨ ਸਭਾ ਦਾ ਸੈਸ਼ਨ ਹੁੰਦਾਗਾ ਉਹ ਮਾਨਯੋਗ ਗਵਰਨਰ ਸਾਹਿਬ ਦੇ ਭਾਸ਼ਣ ਨਾਲ ਸ਼ੁਰੂ ਹੁੰਦਾਗਾ ਇਹ ਟ੍ਰੈਡੀਸ਼ਨ ਸਾਡੀ ਦੀ ਇਹ ਟ੍ਰੈਡੀਸ਼ਨ ਲੰਬੇ ਅਰਸੇ ਤੋਂ ਬਣੀਆ ਇਹ ਸਾਡੀ ਰੂਲ ਬੁੱਕ ਦੇ ਅੰਦਰ ਲਿਖਿਆਗਾ ਜੋ ਵਿਧਾਨਕ ਬੁੱਕ ਦੇ ਅੰਦਰ ਲਿਖਿਆਗਾ ਕਿ ਸਾਲ ਦਾ ਪਹਿਲਾ ਸੈਸ਼ਨ ਜਿਹੜਾ ਉਹ ਗਵਰਨਰ ਸਾਹਿਬ ਦੇ ਭਾਸ਼ਣ ਤੋਂ ਸ਼ੁਰੂ ਹੋਊਗਾ ਪਰ ਲੇਕਿਨ ਅੱਜ ਉਹਨਾਂ ਨੇ ਭਾਸ਼ਣ ਨਹੀਂ ਚੱਲ ਉਹਨੂੰ ਰੋਕਣ ਦਾ ਯਤਨ ਕੀਤਾ ਉਹਦੇ 'ਚ ਖੇਲੜ ਪਾਉਣ ਦਾ ਯਤਨ ਕੀਤਾ ਜਦ ਕਿ ਅਸੀਂ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਕਿਸਾਨ ਦੇ ਪਰਿਵਾਰ ਦੇ ਨਾਲ ਡੱਟ ਕੇ ਖੜੇ ਆ ਕਿਸਾਨੀ ਸੰਘਰਸ਼ ਦੇ ਨਾਲ ਡੱਟ ਕੇ ਖੜੇ ਆ ਜਦੋਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ ਸੀ ਮੈਂ ਥੋੜੀ ਜੀ ਉਹਦੇ ਤੇ ਵੀ ਗੱਲ ਕਰੂੰਗਾ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਕਿਸਾਨੀ ਸੰਘਰਸ਼ ਚੱਲਿਆ ਸੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਜਿਹੜੇ ਅੱਜ ਕੱਲ ਬੀਜੇਪੀ ਦੇ ਵਿੱਚ ਚਲੇ ਗਏ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਕਦੇ ਇੱਕ ਸੈਂਟੈਂਸ ਕਦੇ ਇੱਕ ਲੈਟਰ ਗਵਰਨਮੈਂਟ ਆਫ ਇੰਡੀਆ ਨੂੰ ਲਿਖਿਆ ਸੀ ਕਦੇ ਇੱਕ ਲੈਟਰ ਇੱਕ ਸੈਂਟੈਂਸ ਗਵਰਨਮੈਂਟ ਆਫ ਇੰਡੀਆ ਨੂੰ ਨਹੀਂ ਲਿਖਿਆ ਇਹ ਪੰਜਾਬ ਜਾਣਦਾ ਪੰਜਾਬ ਦਾ ਬੱਚਾ ਬੱਚਾ ਜਾਣਦਾ ਬਲਕਿ ਉਸ ਸਮੇਂ ਕਾਂਗਰਸ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦਾ ਪੱਖ ਪੂਰਿਆ ਸੀਗਾ ਜਦੋਂ ਤਿੰਨ ਕਾਲੇ ਕਾਨੂੰਨ ਬਣ ਰਹੇ ਸੀਗੇ ਉਦੋਂ ਜਦੋਂ ਕਮੇਟੀ ਬਣੀ ਹੋਈ ਸੀਗੀ ਜਿਹੜੀ ਨੀਤੀ ਆਯੋਗ ਦੀ ਕਮੇਟੀ ਸੀ ਉਹ ਸੰਵਿਤੀ ਉਯੋਗ ਦੇ ਅੰਦਰ ਕਮੇਟੀ ਦੇ ਵਿੱਚ ਉਸ ਸਮੇਂ ਦਾ ਫਾਈਨਾਂਸ ਮਿਨਿਸਟਰ ਔਰ ਬਿਹਫ ਆਫ ਉਸ ਸਮੇਂ ਦੇ ਸੀਐਮ ਕੈਪਟਨ ਸਾਹਿਬ ਦੇ ਵਿਆਪ ਤੇ ਜਾ ਕੇ ਉਥੇ ਹਾਜ਼ਰੀ ਲਵਾ ਕੇ ਆਇਆ ਸੀ ਔਰ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਉਹਨਾਂ ਕਾਲੇ ਕਾਨੂੰਨ ਲਾਗੂ ਕਰਨ ਦੀ ਹਾਂ ਵੀ ਭਰ ਕੇ ਆਇਆ ਸੀ ਪੰਜਾਬ ਜਾਣਦਾ ਪੰਜਾਬ ਦਾ ਜੱਗ ਜਾਣਦਾ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਕਿਸਾਨ ਜਾਣਦਾ ਕਿ ਉਸ ਸਮੇਂ ਦਾ ਫਾਈਨਾਂਸ ਮਿਨਿਸਟਰ ਔਰ ਬਿਹਫ ਆਫ ਕੈਪਟਨ ਸਾਹਿਬ ਔਰ ਬਿਹਫ ਆਫ ਕਾਂਗਰਸ ਪਾਰਟੀ جا کے اوتھے بی جے پی ਦੁਆਰਾ ਬਣਾਏ ਗਏ ਤਿੰਨ ਕਾਲੇ ਕਾਨੂੰਨਾਂ ਦੀ ਹਾਂ ਵੀ ਪਰਕੇ ਆਏ ਸੀ ਇਹ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਕਿਸਾਨ ਜਾਣਦਾਗਾ ਉਸ ਸਮੇਂ ਵੀ ਆਮ ਆਦਮੀ ਪਾਰਟੀ ਨੇ ਚਾਹ ਦਿੱਲੀ ਦਾ ਸਿੰਘੂ ਬਾਰਡਰ ਸੀਗਾ ਚਾਹ ਦਿੱਲੀ ਦਾ ਟਿਕਰੀ ਬਾਰਡਰ ਸੀਗਾ ਉਸ ਸਮੇਂ ਸਾਡੀ ਦਿੱਲੀ ਸਰਕਾਰ ਨੇ ਉਸ ਸਮੇਂ ਸਾਡੀ ਸੁਭੂਚੀ ਪਾਰਟੀ ਨੇ ਕਿਸਾਨ ਦਾ ਸਾਥ ਦਿੱਤਾ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਕਿਸਾਨ ਦੇ ਨਾਲ ਆ ਗਈ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅੱਜ ਵੀ ਕਿਸਾਨ ਦੇ ਨਾਲ ਆ ਅੱਗੇ ਵੀ ਕਿਸਾਨ ਦੇ ਨਾਲ ਆ ਰਹਾਂਗੇ ਅੱਜ ਅਸੀਂ ਮਾਨਜੋਗ ਸੀਐਮ ਸਾਹਿਬ ਨੇ ਜਦੋਂ ਉਸ ਨੌਜਵਾਨ ਦੀ ਮੌਤ ਦਾ ਪਤਾ ਲੱਗਿਆ ਤਾਂ ਤੁਰੰਤ ਉਹਨਾਂ ਨੂੰ ਪਰ ਕਿਉਂਕਿ ਜੋ ਇਨਸਾਨ ਚਲਾ ਜਾਂਦਾਗਾ ਤਾਂ ਉਸ ਸਮੇਂ ਉਸਦੇ ਪਰਿਵਾਰ ਦਾ ਢਾਰਸ ਬਣਨ ਦੇ ਲਈ ਉਸ ਪਰਿਵਾਰ ਦਾ ਸਹਿਯੋਗ ਦੇਣ ਲਈ ਸਰਕਾਰਾਂ ਅੱਗੇ ਆਉਂਦੀਆਂ ਨੇ ਲੋਕ ਅੱਗੇ ਆਉਂਦੇ ਨੇ ਕਿ ਤਾਂ ਉਸੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ 1 ਕਰੋੜ ਰੁਪਇਆ ਅਸੀਂ ਕੋਈ احਸਾਨ ਨਹੀਂ ਕਰ ਰਹੇ ਸਹਿਤਾ ਰਾਸ਼ੀ ਜਿਹੜੀ ਆ ਉਸ ਪਰਿਵਾਰ ਨੂੰ ਅਸੀ ਦਿੱਤੀ ਉਹਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਫੈਸਲਾ ਤੁਰੰਤ ਕੀਤਾ ਔਰ ਜਿਹੜੇ ਦੋਸ਼ੀ ਸੀ ਉਹਨਾਂ ਦੇ ਖਿਲਾਫ ਆਫ ਆਈ ਆਫ ਆਈ ਆਫ ਆਈ ਆਰ ਦਰਜ ਕੀਤੀ ਗਈ ਹੈ ਹੁਣ ਆਫ ਆਈ ਆਰ ਦਰਜ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜਾਂਚ ਦੌਰਾਨ ਪਤਾ ਲੱਗੂਗਾ ਕਿ ਗੋਲੀ ਕਿਹੜੀ ਆ ਕਿਹੜੇ ਪਿਸਤਲ ਚੋਂ ਆਈ ਸੀ ਪ੍ਰਾਈਵੇਟ ਗਨ ਚੋਂ ਆਈ ਸੀ ਸਰਕਾਰੀ ਗਨ ਚੋਂ ਆਈ ਸੀ ਜਦੋਂ ਬਹੁਤ ਸਾਰੀਆਂ ਵੀਡੀਓ ਖਗਾਲੀਆਂ ਜਾਣ ਗਿਆ ਜਦੋਂ ਇਨਵੈਸਟੀਗੇਸ਼ਨ ਹੋਣੀ ਆ ਉਦੋਂ ਪਤਾ ਲੱਗਣਾਗਾ ਕਿ ਕਿੱਥੋਂ ਇਹ ਗੋਲੀ ਚੱਲੀ ਸੀ ਕਿਹੜੇ ਸਥਾਨ ਤੋਂ ਚੱਲੀ ਸੀ ਹਰਿਆਣੇ ਦੇ ਪਰਲੀ ਸਾਈਡ ਤੋਂ ਚੱਲੀ ਸੀ ਕਿਹੜੀ ਜਗ੍ਹਾ ਤੋਂ ਚੱਲੀ ਸੀ ਤੇ ਕਿੰਨੀ ਰੇਂਜ ਸੀਗੀ ਤਾਂ ਹੀ ਜਾ ਕੇ ਦੋਸ਼ੀ ਨੂੰ ਸਜ਼ਾ ਹੁੰਦੀ ਆ ਸੋ ਬਿਲਕੁਲ ਅਸੀਂ ਜਿਹੜੀ ਐਫ ਆਈ ਆਰ ਦਰਜ ਕੀਤੀ ਉਹ ਜਾਂਚ ਦੌਰਾਨ ਪਤਾ ਲੱਗੂ ਕੌਣ ਕੌਣ ਦੋਸ਼ੀ ਨੇਗੇ ਮੇਰਾ ਕਹਿਣ ਦਾ ਪਾਵ ਆ ਕਿ ਅਸੀਂ ਉਹਦੀ ਇਨਵੈਸਟੀਗੇਸ਼ਨ ਵੀ ਕਰਾਰ ਰਾਂਗੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸੱਚ ਸੁਣਨ ਤੋਂ ਪੰਜਾਬ ਦੇ ਲੋਕਾਂ ਦੇ ਲਈ ਇੱਕ ਲੰਬੇ ਅਰਸੇ ਬਾਅਦ ਇੱਕ ਸਰਕਾਰ ਜਿਹੜੀ ਆ ਲੋਕ ਕਹਿੰਦੇ ਐ ਇਸੀ ਸਰਕਾਰ ਲੋਕਾਂ ਦੇ ਲਈ ਕੰਮ ਕਰਨ ਵਾਲੀ ਸਰਕਾਰ ਕੰਮ ਕਰ ਰਹੀ ਆ ਸੋ ਅੱਜ ਉਹਨਾਂ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਉਹਨਾਂ ਦੀ ਬਰਦਾਸ਼ਤ ਤੋਂ ਬਾਹਰ ਸੀ ਗਈਆਂ ਤਾਂ ਉਹਨਾਂ ਨੇ ਡਰਾਮਾ ਜਿਹੜਾ ਅੱਜ ਪੰਜਾਬ ਦੀ ਵਿਧਾਨ ਸਭਾ ਚ ਰਚਿਆ ਇਸ ਤਰ੍ਹਾਂ ਦੇ ਡਰਾਮੇ ਕਰਨ ਦੇ ਵਿੱਚ ਕਾਂਗਰਸ ਪਾਰਟੀ ਬੜੀ ਮਹਾਰ ਆ ਗਈ ਇਸੇ ਗੱਲ ਕਰਕੇ ਉਹਨਾਂ ਨੇ ਡਰਾਮਾ ਰਚਿਆ ਕਿਉਂਕਿ ਅਸੀਂ ਦੱਸਣਾ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਸਵੀਰ ਜਿਹੜੀ ਆ ਪੇਸ਼ ਹੋਣੀ ਸੀ ਕਿ ਕਿਸ ਤਰ੍ਹਾਂ 300 ਯੂਨਿਟ ਜੋ ਵਾਦਾ ਸੀਗਾ ਪੰਜਾਬ ਦੇ ਲੋਕਾਂ ਨੂੰ ਫ੍ਰੀ ਇਲੈਕਟ੍ਰਿਸਿਟੀ ਦੇਣ ਦਾ ਉਹ ਵਾਦਾ ਪੂਰਾ ਹੋ ਗਿਆ ਕਿਸ ਤਰ੍ਹਾਂ ਜੋ ਵਾਦਾ ਸੀਗਾ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦਾ ਉਹ ਵਾਦਾ ਪੰਜਾਬ ਦੇ ਲੋਕਾਂ ਦਾ ਪੂਰਾ ਹੋ ਗਿਆ ਸਕੂਲ ਆਫ ਫੈਮਿਨਸ ਬਣਨੇ ਸਟਾਰਟ ਹੋ ਗਏ ਕਿਸ ਤਰ੍ਹਾਂ ਵਾਦਾ ਸੀਗਾ ਕਿ ਜਿਹੜੇ ਕੱਚੇ ਟੀਚਰ ਨੇਗੇ 12000 ਜਿਹਦੇ ਉਹਨਾਂ ਨੂੰ ਪੱਕੇ ਕੀਤਾ ਗਿਆ ਉਹਨਾਂ ਦੀ ਜਿਹੜੀ ਤਨਖਾਹ ਜਿਹੜੀ ਕਾਂਗਰਸ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਸਮੇਂ ਜਿਹੜੀ 6000 ਹੁੰਦੀ ਸੀਗੀ ਉਹ ਵਧਾ ਕੇ 25000 ਕੀਤੀ ਗਈ ਅਸੀਂ ਇਹ ਦੱਸਾਂ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਕਿਸ ਤਰ੍ਹਾਂ ਜੀਵੀਕੇ ਦਾ ਪਲਾਂਟ ਜਿਹੜਾ ਕਿ ਅਕਾਲੀ ਦਲ ਭਾਜਪੀ ਦੇ ਸਮੇਂ ਪ੍ਰਾਈਵੇਟ ਹੱਥਾਂ ਨੂੰ ਦਿੱਤਾ ਗਿਆ ਸੀਗਾ ਕਿਸ ਤਰ੍ਹਾਂ ਸਰਕਾਰ ਨੇ ਉਹ ਪ੍ਰਾਈਵੇਟ ਹੱਥਾਂ ਤੋਂ ਸਰਕਾਰੀ ਤੌਰ ਤੇ ਖਰੀਦ ਲਿਆ ਸੋ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਕਿ ਪੰਜਾਬ ਦੇ ਲੋਕਾਂ ਦੇ ਸੱਚ ਸਾਹਮਣੇ ਆ ਜਾਵੇ ਪਰ ਲੇਕਿਨ ਆਖਰ ਸੱਚ ਤਾਂ ਸੱਚ ਹੁੰਦਾਗਾ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨਹੀਂਆਂ ਅੱਜ 42000 ਨੌਕਰੀਆਂ ਦੀ ਗੱਲ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਆਜ ਕਿਹ ਰਿਵਰਸ ਮਾਈਗ੍ਰੇਸ਼ਨ ਪੰਜਾਬ 'ਚ ਹੋ ਰਹੀ ਆ ਅੱਜ ਜਿਹੜਾ ਮਾਹੌਲ ਨੈਗਟਿਵ ਮਾਹੌਲ ਪੰਜਾਬ ਦੇ ਯੂਥ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਅੰਦਰ ਨੌਜਵਾਨ ਮੁੰਡੇ ਕੁੜੀਆਂ ਦੇ ਅੰਦਰ ਕਾਂਗਰਸ ਪਾਰਟੀ ਦੇ ਸਮੇਂ ਅਕਾਲੀ ਦਲ ਭਾਜਪਾ ਦੇ ਸਮੇਂ ਹੋ ਗਿਆ ਸੀਗਾ ਕਿ ਪੰਜਾਬ 'ਚ ਕੋਈ ਨੌਕਰੀ ਨਹੀਂ ਮਿਲਦੀ ਅੱਜ ਉਹ ਦੁਬਾਰਾ ਵਿਸ਼ਵਾਸ ਦੁਬਾਰਾ ਕੰਫੀਡੈਂਸ ਜਿਹੜਾਗਾ ਸਾਡੇ ਨੌਜਵਾਨਾਂ 'ਚ ਆਇਆਗਾ ਕਿ ਹਾਂ ਪੰਜਾਬ 'ਚ ਵੀ ਨੌਕਰੀਆਂ ਮਿਲਦੀਆਂ ਨੇ ਉਹ ਨੌਕਰੀਆਂ ਕੌਣ ਦੇ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁੱਖ ਮੰਤਰੀ ਸਾਹਿਬ ਦੇ ਰਹੇ ਨੇ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਤਾਂ ਹੀ ਇਹਨਾਂ ਨੇ ਅੱਜ ਦੇ ਭਾਸ਼ਣ 'ਚ ਖੰਡਲ ਪਾਉਣ ਦਾ ਯਤਨ ਕੀਤਾ ਸੋ ਮੈਂ ਅੱਜ ਕਾਂਗਰਸ ਪਾਰਟੀ ਦੇ ਇਸ ਦੀ ਨਿੰਦਾ ਕਰਦੇ ਆਂ ਸੀ ਸਰਕਾਰ ਵੱਲੋਂ ਉਹਨਾਂ ਨੂੰ ਉਹਨਾਂ ਨੇ ਗਵਰਨਰ ਸਾਹਿਬ ਦੀ ਤੋਹਫਤ ਕੀਤੀ ਆ ਪੰਜਾਬ ਦੇ ਪਵਿੱਤਰ ਸਦਨ ਦੀ ਤੋਹਫਤ ਕੀਤੀ ਆ ਪੰਜਾਬ ਦੇ ਲੱਖਾਂ ਲੋਕਾਂ ਦੀ ਤਰਜਮਾਨੀ ਕਰਦੀ ਸਰਕਾਰ ਦੀ ਜਿਹੜੀ ਉਹ ਤੀਨ ਕੀਤੀ ਆ ਜਦ ਕਿ ਉਹਨਾਂ ਨੂੰ ਸਾਰਥਿਕ ਬੈਸ ਦੇ ਅੰਦਰ ਭਾਗ ਲੈਣਾ ਚਾਹੀਦਾ ਸੀਗਾ 2 ਵਜੇ ਸਰਧਾਂ ਦੀ ਸਮਾਗਮ ਹੋਣਾਗਾ ਉਹਦੇ ਵਿੱਚ ਸ਼ੁਭਕਰਨ ਜੀ ਦਾ ਨਾਮ ਆ ਸਾਧ ਤੋਂ ਵਿਛੜ ਗਿਆ ਅਸੀਂ ਤਾਂ ਅਲਰੇੜੀ ਉਹਦਾ ਪਹਿਲਾ ਇਨਾਮ ਲਿਖ ਰੱਖਿਆ ਗਿਆ ਪਰ ਲੇਕਿਨ ਉਹਦੇ ਲਈ ਸਮਾਂ ਅਸੀਂ ਨਰਦਾਰਤ ਕੀਤਾ ਸੀ ਕਿ 2 ਵਜੇ ਸਰਦਾਰਨੀ ਆਉਣ ਗਿਆ ਉਸ ਤੋਂ ਪਹਿਲਾਂ ਜੋ ਟਰੈਡੀਸ਼ਨ ਆ ਜੋ ਟਰੈਡੀਸ਼ਨ ਚੱਲੀ ਆਉਂਦੀ ਆ ਜੋ ਵਿਧਿ ਵਿਵਧਾਨ ਕਹਿੰਦਾਗਾ ਜੋ ਪੰਜਾਬ ਦੀ ਲਾਭਕ ਕਹਿੰਦੀ ਆ ਵਿਧਾਨ ਸਭਾ ਦੀ ਲਾਭਕ ਕਹਿੰਦੀ ਉਹਦੇ ਮੁਤਾਬਕ ਪਹਿਲਾਂ ਗਵਰਨਰ ਸਾਹਿਬ ਦਾ ਭਾਸ਼ਣ ਹੁੰਦਾਗਾ ਸੈਕੰਡ ਟਾਈਮ 'ਚ ਉਹ ਵਿਛੜੀ ਹੁੰਦੀ ਆ ਸੈਕੰਡ ਟਾਈਮ ਸਰਦਾਰਨੀ ਹੁੰਦੀ ਆ ਬਿਲਕੁਲ ਅਸੀਂ ਸ਼ੁਭਕਰਨ ਜੀ ਸਰਦਾਰ ਜੀ ਦੇਣਾ ਦੇਖੋ ਸਪੈਸ਼ਲ ਸਰਕਮਸਟਾਸਸ ਦੇ ਅੰਦਰ ਕਈ ਵਾਰ ਕਾਮੈਂਟਮੈਂਟਸ ਹੋਦੀਆਂ ਨੇ ਕਿਆਂ ਜਿਹੜਾ ਵੀ ਕਾਨੂੰਨ ਵਿਧੀ ਵਿਧਾਨ ਬਣਿਆਗਾ ਸਾਰੀ ਕਾਰਵਾਈ ਜਿਹੜੀ ਆ ਉਹਦੇ ਤਹਿਤ ਹੀ ਹੋ ਰਹੀ ਆ ਇਹ ਦੇਖੋ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਹੁੰਦੀ ਆ ਇਹ ਇਨਵੈਸਟੀਗੇਸ਼ਨ ਆਫੀਸਰ ਦਾ ਅਧਿਕਾਰ ਖੇਤਰ ਹੁੰਦਾਗਾ ਕਿ ਕਿਹੜੇ ਕਿਹੜੇ ਡਾਕੂਮੈਂਟ ਅਸੀਂ ਪਬਲਿਕ ਰੋਮੇਨ ਚ ਲੈ ਕੇ ਜਾਣਾ ਨੇ ਨਹੀਂ ਤਾਂ ਜਿਹੜੇ ਦੋਸ਼ੀ ਨੇ ਜੇਕਰ ਪਬਲਿਕ ਡੋਮੇਨ ਚ ਡਾਕੂਮੈਂਟ ਚਲੇ ਜਾਣਗੇ ਤਾਂ ਦੋਸ਼ੀ ਜਿਹੜੇ ਨੇਗੇ ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇਗੇ ਸੋ ਮੈਂ ਜਿੰਨਾ ਕੁ ਮੈਂ ਜਾਣਦਾਗਾ ਕਿ ਜਦ ਤੱਕ ਚਾਰ ਸ਼ੀਟ ਜਿਹੜੀ ਆ ਚਲਾਨ ਜੀ ਨੂੰ ਕਹਿੰਦੇ ਨੇ ਆ ਪੇਸ਼ ਨਹੀਂ ਉਹ ਤੱਕ ਜਿਹੜੀ ਆ ਉਹ ਜਨਤਕ ਨਹੀਂ ਹੁੰਦੀ ਇਹ ਸਾਰਾ ਜਿਹੜੇ ਸਵਾਲ ਤੁਸੀਂ ਮੈਂ ਦੇਖਦੇ ਆ ਬਹੁਤ ਸਾਰੇ ਸਵਾਲ ਜਿਹੜੇ ਤੁਸੀਂ ਕਰ ਰਹੇ ਹੋ ਇਹ ਸਾਰੇ ਜਾਂਚ ਦੇ ਨੇ ਇਨਵੈਸਟੀਗੇਸ਼ਨ ਦੇ ਨੇਗੇ ਉਹ ਇਨਵੈਸਟੀਗੇਸ਼ਨ ਜਾਂਚ ਜਿਹੜੀ ਆ ਉਹ ਹੋ ਰਹੀ ਹੈ ਜਦੋਂ ਜਾਂਚ ਪੂਰੀ ਮੁਕੰਮਲ ਹੋ ਗਈ ਤਾਂ ਉਸ ਸਮੇਂ ਤੁਹਾਡੇ ਸਾਹਮਣੇ ਚਾਰਟ ਸੀਟ ਜਿਹੜੀ ਆ ਉਹ ਪੇਸ਼ ਅਦਾਲਤ